ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜਰਮਨ ਸ਼ੈਫਟ ਕਤੂਰੇ ਵਿਕਾਊ, ਇੱਕ ਮਹੀਨੇ ਦੇ ਰੇਟ ਛੱਬੀ ਹਜ਼ਾਰ ਦੋਨਾਂ ਦਾ, ਏਰੀਆ ਬਾਘਾ ਪੁਰਾਣਾ, ਚੁਰਾਨਵੇਂ ਛੇ ਸੌ ਬਿਆਲੀ ਸੋਲਾਂ ਅੱਠ ਸੌ ਇਕਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਆ, ਕਿਰਲੋਸਕਰ ਇੰਜਨ, ਜਮਾ ਸੁੱਕਾ, ਏਰੀਆ ਮਲੇਰਕੋਟਲਾ, ਪਹਿਲੇ ਨਾਂ ਹੈ ਜੀ, ਨਵੀਂ ਬੈਟਰੀ, ਪੰਜ ਸੌ ਚਾਲੀ ਚੱਕਰ, ਟਾਇਰ ਅੱਸੀ ਪਰਸੈਂਟ ਚਾਰੇ, ਰੇਟ ਦੋ ਲੱਖ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਕਿਆਸੀ ਨੌ ਸੌ ਉਣਾਹਠ ਉਣਹੱਤਰ ਪੰਜ ਸੌ ਚੁਹੱਤਰ ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਸਵਿਫਟ ਵੀ ਡੀ ਆਈ ਗੱਡੀ ਵਿਕਾਊ ਹੈ ਜੀ, ਪਹਿਲੇ ਨਾਂ ਹੈ, ਰੇਟ ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ। ਬਿਆਸੀ ਅੱਠ ਸੌ ਅੱਸੀ ਪਚਾਨਵੇਂ ਤਿੰਨ ਸੌ ਚੌਂਤੀ, ਬਿਆਸੀ ਅੱਠ ਸੌ ਅੱਸੀ ਪਚਾਨਵੇਂ ਤਿੰਨ ਸੌ ਚੌਂਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਗੱਡੀ ਤਿੰਨ ਲੱਖ ਅੱਸੀ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਖਰਗੋਸ਼ ਵਿਕਾਊ ਹੈ ਜੀ, ਖਰਗੋਸ਼ ਵਿਕਾਊ ਨੇ ਜੀ, ਏਜ ਇੱਕ ਮਹੀਨਾ, ਰੇਟ ਹੈ ਜੀ ਸੌ ਰੁਪਏ ਇੱਕ ਦਾ, ਇੱਕ ਦਾ ਰੇਟ ਹੈ ਜੀ ਸੌ ਰੁਪਏ। ਇੱਕ ਮਹੀਨੇ ਦੇ ਖਰਗੋਸ਼ ਵਿਕਾਊ ਨੇ, ਏਰੀਆ ਪਿੰਡ ਸਲਾਬਤਪੁਰਾ ਬਠਿੰਡਾ, ਛਿਹੱਤਰ ਪੰਜ ਸੌ ਅਠੱਤਰ ਛਪੰਜਾ ਤਿੰਨ ਸੌ ਪਚਾਨਵੇਂ ਇਸ ਨੰਬਰ ਤੇ ਫੋਨ ਕਰਕੇ ਖਰਗੋਸ਼ ਨੇ ਜਿਹੜੇ ਤੁਸੀਂ ਸੌ ਰੁਪਏ ਇੱਕ ਦਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਜਰੂਰ ਦੱਸਿਓ। ਸਵਿਫਟ ਵੀ ਡੀ ਆਈ ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਸੱਤ ਮਾਡਲ ਹੈ, ਰੇਟ ਇੱਕ ਲੱਖ ਸੱਤਰ ਹਜ਼ਾਰ, ਕਾਗਜ਼ ਵਗੈਰਾ ਪੂਰੇ ਨੇ ਜੀ, ਏਸੀ ਹੀਟਰ ਵਧੀਆ ਚੱਲਦਾ, ਟਾਇਰਾਂ ਦੀ ਕੰਡੀਸ਼ਨ ਵਧੀਆ ਜੀ ਤੇ ਪੰਜਾਬ ਨੰਬਰ ਹੈ ਗੱਡੀ। ਮਾਲਕ ਵੀਰ ਦੇ ਨਾਲ ਤੁਸੀਂ ਗੱਲ ਕਰਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, ਇੱਕ ਲੱਖ ਸੱਤਰ ਹਜ਼ਾਰ ਰੇਟ ਹੈ, ਸੱਤ ਮਾਡਲ ਗੱਡੀ ਹੈ। ਅਠਾਸੀ ਸੱਤ ਸੌ ਬਾਈ ਚੌਂਤੀ ਛੇ ਸੌ ਪੰਦਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਗੱਡੀ ਨੂੰ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਗਿਆਰਾਂ ਬਾਈ ਛੇ ਦੀ ਫੁੱਲ ਹੈਵੀ, ਇੱਕੀ ਕੁਇੰਟਲ weight, ਬੇਦਾਗ ਟਾਇਰ, ਏਰੀਆ ਬੁਢਲਾਡਾ, ਰੇਟ ਇੱਕ ਲੱਖ ਅਠਵੰਜਾ ਹਜ਼ਾਰ, ਇੱਕ ਲੱਖ ਅਠਵੰਜਾ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਇੱਕੀ ਕੁਇੰਟਲ weight ਹੈ, ਗਿਆਰਾਂ ਛੇ ਦੀ ਟਰਾਲੀ ਵਿਕਾਊ ਹੈ ਜੀ। ਛਿਹੱਤਰ ਪੰਜ ਸੌ ਅਠਾਈ ਪੈਂਹਠ ਤਿੰਨ ਸੌ ਸਤਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਿਆਰਾਂ ਬਾਈ ਛੇ ਦੀ ਟਰਾਲੀ ਹੈ ਜਿਹੜੀ ਇੱਕ ਲੱਖ ਅਠਵੰਜਾ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ। Eicher ਦੋ ਸੌ ਇਕਤਾਲੀ ਟਰੈਕਟਰ ਵਿਕਾਊ ਆ, ਦੋ ਹਜ਼ਾਰ ਵੀਹ ਮਾਡਲ, ਏਰੀਆ talwandi sabo, ਰੇਟ ਦੋ ਲੱਖ ਸੱਠ ਹਜ਼ਾਰ, ਤਿਹੱਤਰ ਚਾਰ ਸੌ ਸੱਤ ਸੋਲਾਂ ਦੋ ਸੌ ਪੈਂਹਠ ਇਸ ਨੰਬਰ ਤੇ ਫੋਨ ਕਰਕੇ Eicher ਦੋ ਸੌ ਇਕਤਾਲੀ ਟਰੈਕਟਰ ਦੋ ਹਜ਼ਾਰ ਵੀਹ ਮਾਡਲ ਦੋ ਲੱਖ ਸੱਠ ਹਜ਼ਾਰ ਰੁਪਏ 'ਚ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਇੰਜਨ ਗੇਅਰ ਦਾ ਓਕੇ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ ਜੀ।
ਜੇਸੀਬੀ ਵਿਕਾਊ ਹੈ ਜੀ, ਏਰੀਆ ਹਾਂਸੀ ਹਰਿਆਣਾ, ਰੇਟ ਹੈਗਾ ਜੀ ਸੱਤ ਲੱਖ ਪੰਜਾਹ ਹਜ਼ਾਰ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਮੰਗਿਆ ਜੀ। ਜੇਸੀਬੀ ਵਿਕਾਊ ਆ, ਏਰੀਆ ਹਾਂਸੀ ਹਰਿਆਣਾ। ਨੱਬੇ ਤਿੰਨ ਸੌ ਚੁਤਾਲੀ ਇਕਤਾਲੀ ਜ਼ੀਰੋ ਜ਼ੀਰੋ ਅੱਠ, ਨੱਬੇ ਤਿੰਨ ਸੌ ਚੁਤਾਲੀ ਇਕਤਾਲੀ ਜ਼ੀਰੋ ਜ਼ੀਰੋ ਅੱਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੇਸੀਬੀ ਜਿਹੜੀ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। kubota tractor ਵਿਕਾਊ ਹੈ ਜੀ, kubota tractor ਵਿਕਾਊ ਆ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਅਰਜੈਂਟ ਸੇਲ ਕਰਨਾ ਹੈ। ਏਰੀਆ ਹੈਗਾ ਜੀ ਰਾਵਤਸਰ ਰਾਜਸਥਾਨ, ਰੇਟ ਹੈ ਜੀ ਚਾਰ ਲੱਖ ਪਝੱਤਰ ਹਜ਼ਾਰ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਮੰਗਿਆ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ। ਤਰੇਹਠ ਸੱਤ ਸੌ ਚੌਂਹਠ ਇਕਵੰਜਾ ਸੱਤ ਸੌ ਇੱਕ, ਇਸ ਨੰਬਰ ਤੇ ਫੋਨ ਕਰਕੇ ਤੁਸੀਂ kubota tractor ਹੈ ਜਿਹੜਾ ਖਰੀਦ ਸਕਦੇ ਹੋ। Arjun ਪੰਜ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ, ਪਾਵਰ ਸਟੀਅਰਿੰਗ ਹੈ ਜੀ, ਏਰੀਆ ਪਿੰਡ ਮੀਆਂਪੁਰ ਤਰਨਤਾਰਨ, ਰੇਟ ਤਿੰਨ ਲੱਖ ਵੀਹ ਹਜ਼ਾਰ, ਬਾਹਠ ਅੱਠ ਸੌ ਤਰਤਾਲੀ ਜ਼ੀਰੋ ਤੇਈ ਨੜਿਨਵੇਂ। ਦੂਜਾ ਨੰਬਰ ਹੈ ਜੀ ਇਕਿਆਸੀ ਨੌ ਸੌ ਉਣਹੱਤਰ ਉਣਹੱਤਰ ਛੇ ਸੌ ਅੜਤਾਲੀ, ਇਕਿਆਸੀ ਨੌ ਸੌ ਉਣਹੱਤਰ ਉਣਹੱਤਰ ਛੇ ਸੌ ਅੜਤਾਲੀ, ਬਾਹਠ ਅੱਠ ਸੌ ਤਰਤਾਲੀ ਜ਼ੀਰੋ ਤੇਈ ਨੜਿਨਵੇਂ, ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਫਾਰਮ ਟਰੈਕ ਸੱਠ ਪਚਵੰਜਾ ਟਰੈਕਟਰ ਵਿਕਾਊ ਆ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਏਰੀਆ ਗਿੱਦੜਬਾਹਾ, ਰੇਟ ਚਾਰ ਲੱਖ ਪੈਂਤੀ ਹਜ਼ਾਰ, ਸਤਾਨਵੇਂ ਅੱਠ ਸੌ ਸੋਲਾਂ ਇਕਾਨਵੇਂ ਪੰਜ ਸੌ ਬਾਈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫਾਰਮ ਟਰੈਕ ਸੱਠ ਪਚਵੰਜਾ ਟਰੈਕਟਰ ਦੋ ਹਜ਼ਾਰ ਪੰਦਰਾਂ ਮਾਡਲ ਚਾਰ ਲੱਖ ਪੈਂਤੀ ਹਜ਼ਾਰ ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਫੋਨ ਵਿਕਾਊ ਹੈ ਜੀ, Oppo A four, ਨੌ ਮਹੀਨੇ ਪੁਰਾਣਾ, ਰੇਟ ਹੈ ਪੰਤਾਲੀ ਸੌ ਰੁਪਿਆ, ਏਰੀਆ ਜੀ ਸੂਰਤਗੜ੍ਹ ਰਾਜਸਥਾਨ। ਨੰਬਰ ਵੀਰ ਦਾ ਦਿੱਤਾ ਹੋਇਆ ਹੈ, ਨੰਬਰ ਨੋਟ ਕਰ ਲਓ ਜੀ, ਸੱਤਰ ਦੋ ਸੌ ਸੈਂਤੀ ਉਨਾਹਠ ਤਿੰਨ ਸੌ ਉਨੱਤੀ, ਸੱਤਰ ਦੋ ਸੌ ਸੈਂਤੀ ਉਨਾਹਠ ਤਿੰਨ ਸੌ ਉਨੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫੋਨ ਹੈ ਜਿਹੜਾ ਪੰਤਾਲੀ ਸੌ ਰੁਪਏ ਦੇ ਵਿੱਚ ਨੌ ਮਹੀਨੇ ਪੁਰਾਣਾ ਖਰੀਦ ਸਕਦੇ ਹੋ। Arjun ਪੰਜ ਸੌ ਪਚਵੰਜਾ ਟਰੈਕਟਰ ਵਿਕਾਊ ਆ, ਬਵੰਜਾ ਐਚ ਪੀ, ਸਾਈਡ ਗੇਅਰ ਹੈ ਜੀ, ਸੱਤਰ ਪਰਸੈਂਟ ਟਾਇਰ ਨੇ, ਇੰਜਣ ਗੇਅਰ ਦਾ ਓਕੇ ਹੈ, ਏਰੀਆ ਚਾਰ ਲੱਖ ਪੱਚੀ ਹਜ਼ਾਰ, ਏਰੀਆ ਸਮਰਾਲਾ, ਚਾਰ ਲੱਖ ਪੱਚੀ ਹਜ਼ਾਰ ਰੇਟ ਮੰਗਿਆ, ਸਮਰਾਲੇ ਖੜਾ, ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ, ਇਸ ਨੰਬਰ ਤੇ ਫੋਨ ਕਰਕੇ Arjun ਪੰਜ ਸੌ ਪਚਵੰਜਾ ਟਰੈਕਟਰ ਚਾਰ ਲੱਖ ਪੱਚੀ ਹਜ਼ਾਰ ਚ ਖਰੀਦ ਸਕਦੇ ਹੋ। ਵੀਹ ਕਿੱਲੇ ਜ਼ਮੀਨ ਵਿਕਾਊ ਹੈ ਜੀ, ਤਿੰਨ ਮੋਟਰਾਂ ਵਿੱਚ ਤਿੰਨ ਮਕਾਨ ਤੇ ਨਹਿਰ ਦਾ ਪਾਣੀ, ਡਬਲ ਰਸਤਾ, ਕੱਲਿਆਂ ਦੀ ਖੇਵਟ, ਸੱਠ ਹਜ਼ਾਰ ਠੇਕੇ ਦਾ ਆਉਂਦਾ ਜੀ। ਰੇਟ ਹੈ ਬੱਤੀ ਲੱਖ ਰੁਪਏ ਕਿੱਲੇ ਦਾ। ਏਰੀਆ ਤਹਿਸੀਲ ਕਾਲਿਆਂਵਾਲੀ ਸਿਰਸਾ, ਚੁਰਾਨਵੇਂ ਇੱਕ ਸੌ ਸੱਠ ਸੰਤਾਲੀ ਅੱਠ ਸੌ ਅਠੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੀਹ ਕਿੱਲੇ ਜ਼ਮੀਨ ਹੈ ਜਿਹੜੀ ਬੱਤੀ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ।
ਇੱਕ ਕਨਾਲ ਦੇ ਵਿੱਚ ਬਣਿਆ ਘਰ ਵਿਕਾਊ ਆ, ਅਰਜੈਂਟ ਸੇਲ ਕਰਨਾ ਹੈ, ਮਜਬੂਰੀ ਸੀਗੀ ਇਸ ਕਰਕੇ ਵੇਚ ਰਹੇ ਨੇ। ਏਰੀਆ ਸ਼ਹਿਰ ਜੈਤੋ ਰੋਡ ਦਾ ਫਰੰਟ ਹੈ। ਰੇਟ ਹੈ ਜੀ ਉੱਨੀ ਲੱਖ ਰੁਪਈਆ। ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਹਜੇ ਤਿਆਰ ਕਰਨ ਵਾਲਾ ਰਹਿੰਦਾ ਗਾ, ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਤੇ ਬਾਕੀ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਗੱਲ ਕਰ ਸਕਦੇ ਹੋ। ਘਰ ਹੈ ਜਿਹੜਾ ਉੱਨੀ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਉਨਾਸੀ ਜ਼ੀਰੋ ਸਤਾਰਾਂ ਜ਼ੀਰੋ ਸੈਂਤੀ ਜ਼ੀਰੋ ਦੋ, ਉਨਾਸੀ ਜ਼ੀਰੋ ਸਤਾਰਾਂ ਜ਼ੀਰੋ ਸੈਂਤੀ ਜ਼ੀਰੋ ਦੋ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕ ਕਨਾਲ ਦੇ ਵਿੱਚ ਬਣਿਆ ਘਰ ਹੈ ਜਿਹੜਾ ਉੱਨੀ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜਾ ਵੀਡੀਓ ਦੇ ਥੱਲੇ ਨੰਬਰ ਦਿੱਤਾ ਹੁੰਦਾ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਸਾਡਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ ਜੀ। ਤੁਸੀਂ ਜਿੱਥੇ ਵੀ ਕੋਈ ਵੀ ਚੀਜ਼ ਦੇਖੀ ਹੈ, ਪਹਿਲਾਂ ਵੀਡੀਓ ਨੂੰ ਰੋਕ ਲਓ, ਉਸ ਤੋਂ ਬਾਅਦ ਉਹਦਾ ਸਕਰੀਨਸ਼ਾਟ ਲਓ ਜੀ। ਉਹਦੇ ਵਿੱਚ ਤਾਹਾਂ ਵਾਲੀ ਸਾਈਡ ਸਾਰੀ ਜਾਣਕਾਰੀ ਦੇ ਨਾਲ ਮਾਲਕਾਂ ਦੇ ਨੰਬਰ ਦਿੱਤੇ ਹੁੰਦੇ ਨੇ ਜੀ, ਉਸ ਤੇ ਗੱਲ ਕਰਿਆ ਕਰੋ। ਤੇ ਜੇਕਰ ਕਿਸੇ ਵੀਰ ਨੇ ਇੰਸਟਾਗ੍ਰਾਮ ਤੇ ਦੇਖਿਆ ਤਾਂ ਉੱਥੇ ਥੱਲੜਲੀ ਸਾਈਡ ਨੰਬਰ ਦਿੱਤਾ ਹੁੰਦਾ ਜੀ, ਤੇ ਤੁਸੀਂ ਵੀਡੀਓ ਰੋਕ ਕੇ ਉਹ ਥੱਲੜਲੀ ਸਾਈਡ ਵਾਲਾ ਨੰਬਰ ਨੋਟ ਕਰ ਸਕਦੇ ਹੋ। ਜਿਹੜਾ ਉੱਤੇ ਨੰਬਰ ਦਿੱਤਾ ਹੁੰਦਾ ਉੱਤੇ ਸਾਫ਼ ਲਿਖਿਆ ਹੁੰਦਾ ਐਡ ਕਰਵਾਉਣ ਦੇ ਲਈ ਸਾਡਾ WhatsApp number. ਕਈ ਵਾਰੀ ਵੀਰ ਜਲਦੀ ਜਲਦੀ ਦੇ ਵਿੱਚ ਉਹੀ ਨੰਬਰ ਨੋਟ ਕਰ ਲੈਂਦੇ ਨੇ। ਸੋ ਵੀਰਾਂ ਨੂੰ ਬੇਨਤੀ ਹੈ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਉਹਦੇ ਵਿੱਚ ਹੀ ਸਾਰੀ ਜਾਣਕਾਰੀ ਤੇ ਮਾਲਕਾਂ ਦੇ ਨੰਬਰ ਦਿੱਤੇ ਹੁੰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਤੇ ਜਾਣਕਾਰੀ ਚੰਗੀ ਤਰ੍ਹਾਂ ਪੂਰੀ ਚੈੱਕ ਕਰਕੇ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਸੋ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਬਣੇ ਰਹੋ ਤੁਸੀਂ ਆਪਣੇ ਚੈਨਲ tractor ਮੇਲਾ ਐਂਡ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਇਸੇ ਹੀ ਤਰ੍ਹਾਂ ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।